ਪਿੰਡ ਪੈਲ ਦੀ ਲੜਕੀ ਕੁਲਵਿੰਦਰ ਕੌਰ ਦੇ ਪਰਿਵਾਰ ਮੈਂਬਰਾਂ ਨੂੰ ਪਿੰਡ ਦੀ ਪੰਚਾਇਤ ਨੇ ਸਨਮਾਨਿਤ ਕੀਤਾ ਜੀ ਹਾਂ ਤੁਹਾਨੂੰ ਦੱਸ ਜੀਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੰਗਰ ਰਣੋਤ ਦੇ ਥੱਪੜ ਮਾਰਨ ਵਾਲੀ ਲੜਕੀ ਦਿੱਤਾ ਆਇਆ ਕੈਪਟਨ ਗੁਰਚਰਨ ਸਿੰਘ ਅਤੇ ਚਾਚਾ ਸ਼ੰਕਰ ਸਿੰਘ ਤੇ ਲੜਕੀ ਦੇ ਭਰਾ ਜਸਪਾਲ ਸਿੰਘ ਨੇ ਕਿਹਾ ਕਿ ਸਾਨੂੰ ਆਪਣੀ ਕੁੜੀ ਦੇ ਉੱਤੇ ਮਾਣ ਹੈ ਕਿਉਂਕਿ ਕੰਗਨਾ ਰਣੌਤ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਬਿਆਨ ਦੇ ਕੇ ਆਪਣੇ ਆਪ ਨੂੰ ਫੇਮਸ ਰੱਖਦੀ ਹੈ ਜੋ ਵੀ ਸਾਡੀ ਕੁੜੀ ਨੇ ਆਪਣੀ ਡਿਊਟੀ ਇਮਾਨਦਾਰ ਨਾਲ ਨਿਭਾਈ ਹੈ ਤੇ ਉਹ ਮੀਡੀਆ ਰਾਹੀਂ ਸਭ ਲੋਕਾਂ ਨੇ ਵੇਖਿਆ ਹੈ ਅਨੰਨੇ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਕੋਈ ਵੀ ਕੁੜੀ ਨਾਲ ਕੋਈ ਵਧੇਗੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ। ਸਭ ਤੋਂ ਵੱਡਾ ਮੈਂ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰੇਰੀ ਕੈਪਟਨ ਪੈਨਸ਼ਨ ਆਇਆ। ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ ਅਰਸਲ ਦੇਰੀ ਪੈਨਸ਼ਨ ਆਏ ਸੀ। ਤੀਸਰਾ ਸਰਵਣ ਸਿੰਘ ਪਹਿਲਵਾਨ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆ ਮੌਕੇ ਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹਿਆ ਉਹਦੀਆਂ ਤੀਸਰੇ ਥਾਂ ਉਹ ਜਲੰਧਰ ਰੈਂਦੇ ਨੇ ਉਸ ਤੋਂ ਇਲਾਵਾ ਚੌਥੇ ਥਾਂ ਉਤਮ ਸਿੰਘ ਜਿਹੜੀ ਹੈ ਲੜਕੀ ਆ ਜਿਹੜੀ ਆਪਣੀ ਕੁਲਵਿੰਦਰ ਕੌਰ ਉਹ ਖੇਤੀ ਕਰਦਾ ਇਹ ਪਿੰਡ ਇੱਥੇ ਉਸ ਤੋਂ ਛੋਟਾ ਸਾਰਾਂ ਤੋਂ ਇਸ ਸ਼ੰਕਰ ਸਿੰਘ ਸਾਰਾਂ ਤੋਂ ਛੋਟਾ ਪਰ ਇਹ ਸਾਡਾ ਪਰਿਵਾਰਕ ਹੈਗਾ ਜਿਹੜਾ ਬੈਠਾ ਹੈ ਕ ਮਬਲੇ ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਤੇ ਚੱਲਦੇ ਆ ਜਿਹੜਾ ਕਿ 15 ਨਵਾਂ ਦਾ ਜਿਹੜਾ ਕਿ ਇੱਕ ਬਿਆਨ ਦਿੱਤਾ ਹੈਗਾ ਕਿਸਾਨਾ ਪ੍ਰਤੀ ਕਿਵੇਂ ਦੇਖਦੇ ਹੋ ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ ਦੇਖੋ ਜੋ ਕੁਝ ਹੋਇਆ ਹੈ ਗਲਤ ਹੋਇਆ ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾ ਤੇ ਉਹਨੂੰ ਛੋਟੇ ਆਦਮੀਆਂ ਦੀ ਇਜਤ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਇੱਜ਼ਤ ਕਰਕੇ ਕੀਤੀ ਜਾਂਦੀ ਆ ਇੱਜ਼ਤ ਲਈ ਜਾਂਦੀ ਆ ਇਹ ਉਹਨਾਂ ਨੇ ਜੋ ਉਸ ਐਮਪੀ ਨੇ ਕੀਤਾ ਅੱਛਾ ਨਹੀਂ ਕੀਤਾ ਵਾਗਰਦੀ ਕਾ ਖਾਲਸਾ ਵਾਗਰਦੀ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਸਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਸ਼ਬਦ ਬੋਲੇ ਤੇ ਉਹਨਾਂ ਨੂੰ ਕੋਤਣੇ ਪਾਇਆ ਔਰ ਉਹਨਾਂ ਨੇ ਤਲਾਸੀ ਲੈਣੀ ਆ ਚੜਤੀ ਕਰਨੀ ਆ ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾ ਜਿਹੜਾ ਡਿਊਟੀ ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ ਉਹ ਲੜਕੀ ਦੇ ਉਹਨੂੰ ਵਾਧਾ ਕੱਟਿਆ 100-100 ਰੁਪਏ ਤੇ ਧਰਨੇ ਤੇ ਜਾਣ ਨੂੰ ਜਨਾਨੀਆਂ ਜਾ ਕੇ ਵੇਂਦੀਆਂ ਵਾਂ ਉਹਨੇ ਵਾਧਾ ਕੱਟ ਲਵਜ ਬਹੁਤ ਬੋਲੇ ਜਿਹੜੇ ਬੋਲੇ ਕਈ ਲਵਜ ਆ ਉਹ ਜਿਹ ਵੀ ਬੋਲੇ ਜਿਹੜੇ ਐਨ ਦੇ ਲਾਇਕ ਨਹੀਂ ਖੜਦਾ ਤੇ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ ਚੰਗਾ ਕੀਤਾ ਤੁਸੀਂ ਲੜਕੀ ਦੇ ਕੀ ਲੱਗਦੇ ਆ ਚਾਚਾ ਜੀ ਲੱਗਦੇ ਆ ਜੀ ਕੀ ਕੀ ਕਹਿਣਾ ਚਾਹੋ ਤੁਸੀਂ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ ਨਹੀਂ ਉਹਨੇ ਆਪ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ ਅੱਜ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਗਿਆ ਸਾਰੇ ਪਿੰਡ ਦੇ ਦੱਸ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਕਿਵੇਂ ਮਹਿਸੂਸ ਕਰਦੇ ਜੀ ਅੱਜ ਹਾਂ ਇੰਟਰਵਿਊ ਮਸਕ ਕਰਦੇ ਹਾਂ ਸਾਰੀ ਪੰਚਾਇਤ ਤੁਹਾਡੇ ਨਾਲ ਹਾਂ ਜੀ ਜੈਸਰ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪਵਾਰੇ ਤੇ ਕਲਜਿੰਦਰ ਗੌਰ ਮੇਰੀ ਛੋਟੀ ਸਿਸਟਰ ਹੈ ਮੈਂ ਜੁਐਸ ਰਹਿਣਾ ਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈਏ ਉਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬੱਕਟ ਦੇ ਵਿੱਚ ਪਾ ਦਿਓ ਅਸੀਂ ਸਕੈਨ ਕਰਨਾ ਉਹਦੇ ਉੱਤੇ ਕੰਗਣਾ ਝੜਕ ਗਈ ਤੇ ਉਹਨੂੰ ਖਾਲਸਤਾਨੀ ਦਾ ਤਬਾ ਲਾਤਾ ਉਹਦੇ ਉੱਤੇ ਕਿਉਂਕਿ ਉਹਦੇ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ ਤੇ ਜੋ ਵੀ ਸਿੰਘ ਜਾਂ ਕੌਰ ਆ ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਸਤਾਨੀ ਹੈ ਮਾਇਵਾਦੀ ਹੈ ਪੱਖਵਾਦੀ ਹੈ ਪੱਖਵਾਦੀ ਹੈ ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ ਉਹ ਹਮੇਸ਼ਾ ਪੜਕਾਉ ਪਿਆੜਾ ਆਇਆ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਜਦੋਂ ਉਹਨੂੰ ਕਰਜਿੰਦਰ ਕੌਰ ਨੂੰ ਉਹਨੇ ਆਨ ਡਿਊਟੀ ਉਦੇ ਕੋਲ ਇਹ ਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦੋ ਇਸਕੈਨ ਕਰਨਾ ਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ ਉਹਦੀ ਕੋਈ ਵੀ ਹਲਤ ਕਰ ਪੁਸ਼ਟੀ ਨਹੀਂ ਹੋਈ ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰੱਖਿਆ ਵਿੱਚ ਰਹਿਣ ਦੀ ਆਦਤ ਆ ਤੇ ਸੋ ਅਸੀਂ ਸਾਰਾ ਪਰਿਵਾਰ ਸਾਡਾ ਸਾਰਾ ਨਗਰ ਸਰਪੰਚ ਸਾਹਿਬ ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ ਸਾਡੇ ਨਾਲ ਸਾਰਾ ਪੰਜਾਬ ਹੈ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾਵਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹਾ ਹੈ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ। ਸੋ ਇੱਕ ਅਗਣਾ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ। ਤੇ ਅਸੀਂ ਇਸ ਚੀਜ਼ ਦੀ ਪਰਜੋਰ ਨਿੰਦਿਆ ਕਰਦੇ ਆ। ਇੱਕ ਦੱਸਿਆ ਜਾ ਰਿਹਾ ਜਿਹੜਾ ਕਿ ਉਹ ਇੱਕ ਪਲੇਟੋਰਨ ਤੇ ਕਿਹੜਾ ਕਿ ਪਰਚੇ ਤੇ ਕਿਹਾ ਦਿੱਤਾ ਗਿਆ। ਕਿਉਂਕਿ ਉਹ ਵੀ ਤਾਂ ਸੱਚ ਨਾ। ਹਾਂਜੀ ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਦੇ ਸਸਪੈਂਡ ਤਾਂ ਕਰ ਦਿੱਤਾ ਹੈ। ਪਰ ਉਹਦੇ ਉੱਤੇ ਜਿਹੜਾ ਪਰਚਾ ਆਇਆ ਜੇ ਪਰਚਾ ਕੀਤਾ ਏ ਤੇ ਉਹ ਆਨ ਡਿਊਟੀ ਆ ਉਹਨੇ ਕੋਈ ਕੋਈ ਗਲਤ ਉਹਨੂੰ ਆਪ ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ ਜੇ ਪਰਚਾ ਕੁਲਜਿੰਦਰ ਕੌਰ ਤੋਂ ਆਇਆ ਤੇ ਪਰਚਾ ਉਹਦੇ ਉੱਤੇ ਵੀ ਕੰਗਣਾ ਤੋਂ ਵੀ ਬੰਦਾ ਏ ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ ਜੇ ਜੇ ਕੁਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰਾਬਰ ਕੰਗਣਾ ਵੀ ਦੋਸ਼ੀ ਯੋ ਕੋਈ ਅੱਜ ਆਹ ਪੈਟਾ ਵਿੱਚ ਇਕੱਠੇ ਹੋਇਆ ਸਰਪੰਚ ਮੇਜ ਸਿੰਘ ਮੈਂ ਬੋ ਰਿਹਾ ਇਹ ਸਰਦਾਰ ਚਰਸੇ ਕੈਪਟਨ ਇਹ ਕਿਲੋਮੀਟਰ ਕੋ ਦਾ ਕਾਇਆ ਵਾ ਇੱਕ ਚਾਚੀ ਸੀ ਉਹ ਗੁਦੜੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਜੋ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾ ਕਿ ਵੀ ਲੜਕੀ ਦਾ ਇਹ ਗਲਤ ਵਿਹਾਰ ਕੀਤਾ ਕੰਗਣਾ ਦੇ ਇਹ ਕੋਈ ਚੰਗੀ ਗੱਲ ਨਹੀਂ ਕੀਤੀ ਹਾਂ ਇਹਨਾਂ ਨੂੰ ਸਿਮਾਰ ਕੀਤਾ ਜਾਂ ਸਾਰੇ ਪਰਿਵਾਰ ਨੂੰ ਸਾਰੀ ਪੰਚਾਇਤ ਨੇ ਸਾਰੇ ਇਲਾਕਾ ਦੇ ਵਸਨੀਕ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਮਿਲ ਕੇ ਇਹ ਕਰਕੇ ਕੋਈ ਵੀ ਤਰੀਕ ਹੋਏ ਦਾ ਇਹ ਨਾਲਾ ਸਾਰਾ ਇਲਾਕਾ ਦੇ ਵਸਨੀਕ ਨਾਲਾ ਹਰ ਪੱਖੋਂ ਇਹਨਾਂ ਨਾਲ ਵਾ ਇਹ ਪਿਛੇ ਨਹੀਂ ਹਟਾਂਗੇ ਕਿਸੇ ਗੱਲੋਂ ਤੇ ਜਿਹੜਾ ਇਹ ਧੱਕਾ ਨਹੀਂ ਹੋਣ ਦੇਾਂਗੇ ਤੇ ਸਰਕਾਰਾਂ ਦਾ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣਾ ਚਾਹੀਦਾ ਜੋ ਇਹ ਹੋਇਆ ਉਸੇ ਵਾਪਰਿਆ ਵਾ ਤੇ ਇਹ ਸਹੀ ਆ ਜੋ ਕੋਈ ਹੋਇਆ ਠੀਕ ਆ ਇਹਨੂੰ ਇੱਥੇ ਸੁਮਾਤ ਕਰ ਦੇਣਾ ਚਾਹੀਦਾ ਸੀ ਤੇ ਜਿਹੜੀ ਗੱਲ ਨਹੀਂ ਹਟਾਉਣੀ ਚਾਹੀਦੀ ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪ੍ਰਚਾਰ ਦਰਜ ਕਰਦੇ ਹੋ ਰਿਸਪੈਂਡ ਕਰਦੇ ਹੋ ਏਡੀ ਛਤੀ ਇਹ ਕਾਲੀ ਦਾ ਇਹ ਕੰਮ ਨਹੀਂ ਕਰਦੀ ਹਾਂਜੀ ਮੇਰਾ ਨਾਂ ਹੀਰਾ ਸਿੰਘ ਹੈ ਜੀ ਪਿੰਡ ਪੈਲਟਾਏ ਵਾਲਾ ਜੇ ਨਾ ਚਾਹੋ ਜਿਹੜਾ ਸਾਡੇ ਪਿੰਡ ਦੇ ਵਿੱਚ ਅੰਗਲਾ ਰਹਦੇ ਦਾ ਨਾਮ ਹੈ ਹਾਂਜੀ ਇਹ ਸਾਡੇ ਪਿੰਡ ਦੀ ਲੜਕੀ ਕੁਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹਨੇ ਵੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਕਿਉਂਕਿ ਕੰਗਣਾ ਰਣੌ ਦਾ ਸਾਨੂੰ ਕਿਰਦਾਰ ਜਰੂਰ ਵੇਖਣਾ ਪਊਗਾ ਵੀ ਪਿਸ਼ੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ ਉਨੇ ਲੋਕਾਂ ਦੇ ਪ੍ਰਤੀ ਕਿਹੋ ਜਿਹਾ ਬਿਆਨਬਾਜ਼ੀ ਕੀਤੀ ਕਿਹੋ ਜਿਹੇ ਸ਼ਬਦਾਂ ਨਾਲ ਲੋਕਾਂ ਨੂੰ ਨੇ ਕਿਸਾਨ ਸੰਘਰਸ਼ ਨੂੰ ਐਡਰੈਸ ਕੀਤਾ ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ ਤੇ ਮੈਨੂੰ ਨਾ ਕੱਲ ਹੀ ਇੱਕ ਪਤਾ ਲੱਗਾ ਵੀ ਉਹਦੀ ਨਾ ਇੱਕ ਤਜਸਵੀ ਫਿਲਮ ਜਿਹੜੀ ਫਲਾਪ ਹੋ ਗਈ ਸੀ ਇੱਕ ਨਵੀਂ ਆ ਰਹੀ ਉਹਦੀ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ ਉਹ ਜੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ ਇਹ ਨਾ ਮੈਨੂੰ ਲੱਗਦਾ ਵੀ ਇਹ ਕੰਗਣਾ ਰਣੋਤ ਵਰਗੇ ਜਾਂ ਹੋਰ ਵੀ ਕਈ ਚਿਹਰੇ ਨੇ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਜਦੋਂ ਕਿ ਇਹ ਹੈ ਨਹੀਂ ਇਹ ਨੇਕੀ ਤੇ ਬਦੀ ਦੀ ਗੱਲ ਵਾ ਉਹ ਇਸ ਜਿਹੇ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸੈਕਟੇਟ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ ਅਸੀਂ ਚਾਹੁੰਦੇ ਆ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜੀ ਕੋਈ ਵੀ ਆਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ ਬਾਕੀ ਸਾਨੂੰ ਕੁਲਵਿੰਦਰ ਕੌਰ ਤੇ ਮਾਣ ਆ ਉਸ ਦੇ ਮਨ ਦੇ ਵਿੱਚ ਰੋਸ ਸੀਗਾ ਜਿਹੜਾ ਸਾਡਾ ਉਹਨਾਂ ਬੀਬੀਆਂ ਨੂੰ ਕਿਸ਼ਾਨ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ ਤੇ ਆਈਆਂ ਬੈਠੀਆਂ ਟਗੇ ਟਗੇ ਦੇ ਵਕਣ ਵਾਲੇ ਕਈ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਪਰ ਲੜਾਈ ਦਾ ਮੋੜ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਵੱਜਾ ਕਿਉਂਕਿ ਜਿਹੜੀ ਜਿਹੜਾ ਬੰਦਾ ਬਾਹਰ ਕਦੇ ਹਉਮੈ ਵਿਖਾਉਂਦਾ ਵੇ ਹਿੰਟ ਵਿਖਾਉਂਦਾ ਵੇ ਹਰਥਾਂ ਵਿਖਾਉਂਦਾ ਜਦੋਂ 에어ਪੋਰਟ ਤੇ ਗਈ ਹੈ ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਸਬਾਨ ਉਹਦੇ ਵਿੱਚ ਟ੍ਰੇਲ ਚ ਰੱਖਣ ਕਰੋ ਕਿਉਂਕਿ ਮੈਂ ਕਾਫੀ ਟਰੈਵਲ ਕੀਤਾ ਉਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾ ਕੇ ਸਾਰੇ ਵਿੱਚ ਰੱਖਣੇ ਪੈ ਜਾਂਦੇ ਆ ਫਿਰ ਸਾਰੀ ਸਕੈਨਿੰਗ ਹੁੰਦੀ ਹੈ ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹਉਮੇ ਸੀਗੀ ਉਹਨੇ ਧੌਂਸ ਦਿਖਾਈ ਆ ਜਿਸ ਧੌਂਸ ਤੋਂ ਗੱਲ ਵਾਧਿਆ ਵਾਧੇ ਕੁਲਵਿੰਦਰ ਕੌਰ ਨੇ ਉਹਦੇ ਥੱਪੜ ਜੜ ਦਿੱਤਾ ਤੇ ਉਹਨੇ ਕੁਝ ਵੀ ਮਾਰਾ ਨਹੀਂ ਕੀਤਾ ਡਿਊਟੀਦਾਰਾਂ ਨੂੰ ਵੀ ਕੁਝ ਨਹੀਂ ਮਾੜਾ ਬਹੁਤ ਸਾਰੇ ਇੱਥੇ ਇਦਾਂ ਦੇ ਇਨਸੀਡੈਂਟ ਵਾਪਰਦੇ ਆ ਉਹਨੂੰ ਕੁਝ ਵੀ ਮਾੜਾ ਨਹੀਂ ਕੀਤਾ ਇਹ ਸ਼ੇਰਨੀ ਬੱਚੀ ਤੇ ਸਾਨੂੰ ਮਾਰਿਆ ਦੂਸਰੀ ਗੱਲ पे ਅਸੀਂ ਸਾਰਾ ਪਿੰਡ ਪੰਚਾਇਤ ਪੰਜਾਬ ਪੂਰੀ ਕਮਿਊਨਿਟੀ ਉਹਦੇ ਨਾਲ ਖੜਿਆ ਹਰ ਪੱਖ ਤੋਂ ਨਾਲ ਖੜਿਆ ਆ ਸਰਕਾਰ ਨੂੰ ਅਸੀਂ ਕਹਿੰਨੇ ਆ ਕਿ ਇਸ ਮੁੱਦੇ ਨੂੰ ਇੱਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ 23 24 ਨਹੀਂ ਬਣਦੀ ਹੈਨਾ ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ ਕਿਉਂਕਿ ਇਹ ਰੋਪ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ ਜਦ ਤੁਸੀਂ ਬੇਇਨਸਾਫ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੇ ਲੜਕੀ ਤੇ ਥੱਪੜ ਮਾਰਿਆ ਤਾਂ ਜਿੰਨੀ ਕਾਰਵਾਈ ਬਣਦੀ ਉਹ ਨਹੀਂ ਕਰਦੇ ਉਸ ਤੋਂ ਵੱਧ ਜੇ ਕੋਈ ਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ ਉਹਨੂੰ ਡਿਸਮਿਸ ਕੀਤਾ ਜਾਂਦਾ ਤੇ ਫਿਰ ਅਸੀਂ ਸ਼ਿਕਾਇਤ ਕਰਨ ਲਈ ਮਜਬੂਰ ਹੋਵਾਂਗੇ ਪਰਿਵਾਰ ਦੇ ਨਾਲ ਵੀ ਖੜੇ ਆ ਸਾਰਾ ਪੰਜਾਬ ਖੜਿਆ ਵਾ ਅਸੀਂ ਹਰ ਪੱਖ ਤੋਂ ਉਹਦੀ ਮਤ ਜਿਹੜੀ ਲੜਕੀ ਦੀ ਉਹ ਕਰਾਂਗੇ